ਸੋ ਭਾਰਤੀ ਮਹਿਲਾ ਟੀਮ ਜਿਹੜੀ ਕ੍ਰਿਕਟ ਚੈਂਪੀਅਨਸ਼ਿਪ ਵਰਲਡ ਦੇ ਵਿੱਚ ਰਹੀ ਹੈ, ਉਹਨਾਂ ਦਾ ਜਿਹੜਾ ਇੱਥੇ ਸਵਾਗਤ ਕੀਤਾ ਜਾ ਰਿਹਾ Chandigarh ਏਅਰਪੋਰਟ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਟਰੱਕਾਂ ਦੇ ਉੱਤੇ ਕਹਿੰਦੇ ਪੰਜਾਬੀ ਜਿਹੜਾ ਵਿਰਸਾ ਹੈਗਾ ਉਹ ਪਹੁੰਚ ਚੁੱਕੇਗਾ। ਢੋਲ ਦੀ ਥਾਪ ਦੇ ਨਾਲ ਉਹ ਚੱਲ ਰਿਹਾ ਹੈਗਾ, ਪੂਰੇ ਤਰੀਕੇ ਨਾਲ ਪੂਰੀ ਜਸ਼ਨ ਮਨਾਇਆ ਜਾ ਰਿਹਾ, ਬੋਲੀਆਂ ਪਾਈ ਜਾ ਰਹੀਆਂ ਨੇਗੀਆਂ। ਤੁਸੀਂ ਦੇਖ ਸਕਦੇ ਹੋ ਨੌਜਵਾਨ ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ ਸੱਜਣਾ। ਤੁਸੀਂ ਪੂਰੀ ਰੌਣਕ ਲੱਗੀ ਹੋਈ ਹੈ। ਤੁਸੀਂ ਪਿੱਛੇ ਦੇਖ ਸਕਦੇ ਹੋ ਬਹੁਤ ਵੱਡੀ ਤਾਦਾਦ ਦੇ ਵਿੱਚ ਪੂਰੇ punjab ਦੇ ਜਿਹੜੇ ਫੈਨਸ ਨੇ ਕ੍ਰਿਕਟ ਨੂੰ ਪਿਆਰ ਕਰਦੇ। ਸਭ ਤੋਂ ਵੱਡੀ ਖਾਸ ਗੱਲ ਅੱਜ ਇਹ ਵੱਡੀ ਹੋਈ ਹੈ ਕਿ ਇੱਕ ਮਹਿਲਾਵਾਂ ਜਿਹੜੀਆਂ ਚੈਂਪੀਅਨ ਬਣੀਆਂ ਨੇਗੀਆਂ, ਵਿਸ਼ਵ ਚੈਂਪੀਅਨ ਦੇ ਵਿੱਚ ਦਰਜ ਕੀਤੀ ਜਿੱਤ ਉਹਨਾਂ ਨੇ ਹਾਸਲ ਕੀਤੀ ਹੈਗੀ। ਦੁਨੀਆ ਸਵਾਗਤ ਕਰ ਰਹੀ ਹੈ ਉਹਨਾਂ ਦਾ। ਸਾਹਮਣੇ ਦੇਖ ਸਕਦੇ ਹੋ ਸਾਡੇ punjab ਦੇ ਫਾਈਨਾਂਸ ਮਿਨਿਸਟਰ Harpal Cheema ਜੀ ਉਹ ਮੌਜੂਦ ਨੇ ਉਹਨਾਂ ਲੜਕੀਆਂ ਦੇ ਨਾਲ। ਉਹ ਥਾਰ ਦੇ ਉੱਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਦੂਰੋਂ, ਨਾਲ Meet Hayer ਮੌਜੂਦ ਨੇਗੇ। ਸੋ punjab ਦੇ ਪੂਰੀ ਡੈਲੀਗੇਸ਼ਨ ਜਿਹੜੀ ਹੈਗੀ punjab ਦੀ ਆਮ ਆਦਮੀ ਪਾਰਟੀ ਵਿਸ਼ੇਸ਼ ਤੌਰ ਤੇ ਨਾਲ ਪਹੁੰਚੀ ਹੈਗੀ ਕਿ ਸਾਡੇ punjab ਦੀ ਵੱਡੀ ਭਾਰੀ ਜਿੱਤ ਹੋਈ ਹੈ, ਵੱਡੀ ਜਿੱਤ ਹੋਈ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
नहीं सर, thank you बोलना चाहूँगी punjab सरकार का, जिन्होंने इतना बढ़िया welcome करा ਸਾਡਾ। Thank you sir.
और जिस तरह से आप एक मिसाल बन चुकी बाकी महिलाओं के लिए, क्या बोलेंगे आप?
मैं यही बोलूँगी कि अपना ਪੈਸ਼ਨ ਫੋਲੋ ਕਰੋ ਤੇ ਮਿਹਨਤ ਕਰੋ, ਰੱਬ ਸੁਪਨੇ ਦਿਖਾਉਂਦਾ ਤੇ ਪੂਰੇ ਵੀ ਕਰਾਉਂਦਾ sir. Thank you, thank you.
ਤੁਹਾਨੂੰ ਜਦੋਂ ਤੁਹਾਨੂੰ ਪਤਾ ਲੱਗਿਆ, ਤੁਹਾਨੂੰ ਜਦੋਂ ਜਿੱਤ ਦੀ ਮਹਿਸੂਸ ਹੋਈ ਕਿ ਹਾਂ ਤੁਸੀਂ ਮਿਹਨਤ ਕਰ ਰਹੇ ਹੋ ਤੇ ਅੱਜ ਜਿੱਤ ਮਿਲੀ ਹੈ, ਉਹ ਸਫ਼ਰ ਕਿਵੇਂ ਲੱਗਦਾ ਹੈ?
ਸਰ, ਹਲੇ ਤੱਕ ਅਸੀਂ ਇੰਨੇ ਬਿਜ਼ੀ ਰਹੇ ਹਾਂ, ਸਾਨੂੰ ਉਹ ਫੀਲਿੰਗ ਹਲੇ ਤੱਕ ਐਕਸੈਪਟ ਹੀ ਨਹੀਂ ਹੋਈ ਤੇ ਲਗਾਤਾਰ ਮੈਚ ਮੈਚ ਖੇਡਦੇ ਤੇ ਉਸ ਤੋਂ ਬਾਅਦ ਅਸੀਂ ਪ੍ਰਾਈਮ ਮਿਨਿਸਟਰ ਜੀ ਨੂੰ ਮਿਲਣਗੇ ਤੇ ਫਿਰ ਪ੍ਰੈਜ਼ੀਡੈਂਟ ਮੈਮ ਨੂੰ ਤੇ ਫਿਰ ਇੱਥੇ ਆਏ ਹਾਂ। ਅਸੀਂ ਹਾਰਡਲੀ ਮਤਲਬ ਸੁੱਤੇ ਹਾਂ ਤੇ ਵਧੀਆ ਲੱਗ ਰਿਹਾ ਸਰ, ਬਹੁਤ ਜ਼ਿਆਦਾ।
ਕੀ ਲੱਗਦਾ ਕਿ ਪੂਰਨ ਤੌਰ ਤੇ ਕਾਮਯਾਬ ਹੋ ਗਏ ਹੋ ਜਾਂ ਕੁਝ ਹੋਰ ਹਜੇ ਕੁਝ ਬਾਕੀ ਹੈ, ਕੁਝ ਹੋਰ ਵੀ ਕਰਨਾ ਚਾਹੁੰਦੇ ਹੋ ਜਿਹੜਾ ਅੱਗੇ ਆਉਣ ਵਾਲੇ ਸਮੇਂ ਦੇ punjab ਨੂੰ ਮਿਲੂਗਾ?
ਸਰ, ਇਹ ਤਾਂ ਹਲੇ ਸ਼ੁਰੂਆਤ ਹੈ। ਮੈਂ ਤਾਂ ਇਹ ਕਹੂੰਗੀ ਕਿ ਸ਼ੁਰੂਆਤ ਹੈ। ਅਸੀਂ ਇਸ ਚੀਜ਼ ਦੀ ਆਦਤ ਪਾਉਣਾ ਚਾਹੁੰਦੇ ਹਾਂ ਜਿੱਤਣ ਦੀ, ਵਰਲਡ ਕੱਪ ਜਿੱਤਣ ਦੀ, ਵੱਡੇ ਵੱਡੇ ਇਵੈਂਟ ਜਿੱਤਣ ਦੀ, ਤੇ ਸਾਡਾ ਇਹ ਸ਼ੁਰੂਆਤ ਹੈ, ਅਸੀਂ ਇਹ ਰਸਤੇ ਚੱਲਣਾ ਚਾਹਾਂਗੇ।
ਸਾਡੇ ਨਾਲ ਮੰਤਰੀ ਹਰਪਾਲ ਜੀ ਮੌਜੂਦ ਹੈ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ punjab ਦੀ ਧੀਆਂ ਨੇ ਅੱਜ punjab ਦਾ ਪੂਰੇ ਭਾਰਤ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ?
ਅੱਜ punjab ਦੀਆਂ ਧੀਆਂ ਨੇ ਸਾਡਾ ਮਾਣ ਵਧਾਇਆ, punjab ਦਾ ਮਾਣ ਵਧਾਇਆ ਔਰ punjab ਨੂੰ ਦੁਨੀਆ ਦੇ ਨਕਸ਼ੇ ਤੇ ਦਿਖਾਇਆ ਕਿ ਕਿਸ ਤਰ੍ਹਾਂ ਸਾਡੀਆਂ ਤਿੰਨ ਧੀਆਂ ਜਿਹੜੀਆਂ ਨੇਗੀਆਂ ਉਹ ਦੇਸ਼ ਦੀ ਜਿਹੜੀ ਨੈਸ਼ਨਲ ਕ੍ਰਿਕਟ ਟੀਮ ਆ ਉਹਦੇ ਲਈ ਖੇਡੀਆਂ, ਕਪਤਾਨੀ ਕੀਤੀ ਔਰ ਸਭ ਤੋਂ ਵੱਧ ਸਕੋਰ ਬਣਾਏ ਔਰ ਜਿੱਤ ਕੇ ਅੱਜ ਵਾਪਸ ਪਰਤੀਆਂ। ਔਰ ਪਹਿਲੀ ਵਾਰ ਹੋਇਆ ਕਿ ਵੂਮਨ ਵਰਲਡ ਕੱਪ ਜਿਹੜਾ ਉਹ punjab ਦੀ ਹਿੰਦੁਸਤਾਨ ਦੀ ਝੋਲੀ 'ਚ ਪਿਆ ਗਾ। ਅੱਜ ਸਾਨੂੰ ਸਾਡੀਆਂ ਸਾਰੀਆਂ ਧੀਆਂ ਤੇ ਮਾਣ ਆ। ਮੈਂ ਅੱਜ ਦੇ ਦਿਨ ਤੇ ਵਿਸ਼ੇਸ਼ ਤੌਰ ਤੇ punjab ਨਹੀਂ ਪੂਰੇ ਦੇਸ਼ ਭਰ ਦੇ ਦੇਸ਼ ਭਰ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਪਣੀਆਂ ਧੀਆਂ ਨੂੰ ਖੇਡ ਦੇ ਮੈਦਾਨ 'ਚ ਲੈ ਕੇ ਜਾਓ, ਉਹ ਇਸ ਤਰ੍ਹਾਂ ਦੀ ਖੇਡ ਦਾ ਮੁਜ਼ਾਹਰਾ ਕਰਨਗੀਆਂ ਔਰ ਮਾਂ-ਬਾਪ ਦਾ ਵੀ ਨਾਮ ਉੱਚਾ ਹੋਊਗਾ ਔਰ ਦੇਸ਼ ਦਾ ਵੀ, ਸਟੇਟ ਦਾ ਵੀ ਉੱਚਾ ਹੋਊਗਾ।
ਇੱਕ ਗੱਲ, ਸੋ ਭਾਰਤੀ ਮਹਿਲਾ ਟੀਮ ਜਿਹੜੀ ਕ੍ਰਿਕਟ ਚੈਂਪੀਅਨਸ਼ਿਪ ਵਰਲਡ ਦੇ ਵਿੱਚ ਰਹੀ ਹੈ, ਉਹਨਾਂ ਦਾ ਜਿਹੜਾ ਇੱਥੇ ਸਵਾਗਤ ਕੀਤਾ ਜਾ ਰਿਹਾ Chandigarh ਏਅਰਪੋਰਟ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਟਰੱਕਾਂ ਦੇ ਉੱਤੇ ਕਹਿੰਦੇ ਪੰਜਾਬੀ ਜਿਹੜਾ ਵਿਰਸਾ ਹੈਗਾ ਉਹ ਪਹੁੰਚ ਚੁੱਕਿਆ ਹੈਗਾ। ਢੋਲ ਦੀ ਤਾਪ ਦੇ ਨਾਲ ਉਹ ਚੱਲ ਰਿਹਾ ਹੈਗਾ, ਪੂਰੇ ਤਰੀਕੇ ਨਾਲ ਪੂਰੀ ਜਸ਼ਨ ਮਨਾਇਆ ਜਾ ਰਿਹਾ, ਬੋਲੀਆਂ ਪਾਈ ਜਾ ਰਹੀਆਂ ਨੇਗੀਆਂ। ਤੁਸੀਂ ਦੇਖ ਸਕਦੇ ਹੋ ਨੌਜਵਾਨ ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ ਸੱਜਣਾ। ਤੁਸੀਂ ਪੂਰੀ ਰੌਣਕ ਲੱਗੀ ਹੋਈ ਹੈ, ਤੁਸੀਂ ਪਿੱਛੇ ਦੇਖ ਸਕਦੇ ਹੋ ਬਹੁਤ ਵੱਡੀ ਤਾਦਾਦ ਦੇ ਵਿੱਚ ਪੂਰੇ punjab ਦੇ ਜਿਹੜੇ ਫੈਨਸ ਨੇ ਕ੍ਰਿਕਟ ਨੂੰ ਪਿਆਰ ਕਰਦੇ। ਸਭ ਤੋਂ ਵੱਡੀ ਖਾਸ ਗੱਲ ਅੱਜ ਇਹ ਵੱਡੀ ਹੋਈ ਹੈ ਕਿ ਇੱਕ ਮਹਿਲਾਵਾਂ ਜਿਹੜੀਆਂ ਚੈਂਪੀਅਨ ਬਣੀਆਂ ਨੇਗੀਆਂ, ਵਿਸ਼ਵ ਚੈਂਪੀਅਨ ਦੇ ਵਿੱਚ ਦਰਜ ਕੀਤੀ ਜਿੱਤ ਉਹਨਾਂ ਨੇ ਹਾਸਲ ਕੀਤੀ ਹੈਗੀ। ਦੁਨੀਆ ਸਵਾਗਤ ਕਰ ਰਹੀ ਹੈ ਉਹਨਾਂ ਦਾ। ਸਾਹਮਣੇ ਦੇਖ ਸਕਦੇ ਹੋ ਸਾਡੇ punjab ਦੇ ਫਾਈਨਾਂਸ ਮਿਨਿਸਟਰ Harpal Cheema ਜੀ ਉਹ ਮੌਜੂਦ ਨੇ ਉਹਨਾਂ ਲੜਕੀਆਂ ਦੇ ਨਾਲ। ਉਹ ਥਾਰ ਦੇ ਉੱਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਦੂਰੋਂ, ਨਾਲ Meet Hayer ਮੌਜੂਦ ਨੇਗੇ। ਸੋ punjab ਦੇ ਪੂਰੀ ਡੈਲੀਗੇਸ਼ਨ ਜਿਹੜੀ ਹੈਗੀ punjab ਦੀ ਆਮ ਆਦਮੀ ਪਾਰਟੀ ਵਿਸ਼ੇਸ਼ ਤੌਰ ਤੇ ਨਾਲ ਪਹੁੰਚੀ ਹੈਗੀ ਕਿ ਸਾਡੇ punjab ਦੀ ਵੱਡੀ ਭਾਰੀ ਜਿੱਤ ਹੋਈ ਹੈ, ਵੱਡੀ ਜਿੱਤ ਹੋਈ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਨਹੀਂ ਸਰ, thank you ਬੋਲਣਾ ਚਾਹੂੰਗੀ punjab ਸਰਕਾਰ ਕਾ, ਜਿਨ੍ਹਾਂ ਨੇ ਇੰਨਾ ਵਧੀਆ welcome ਕਰਿਆ ਸਾਡਾ। Thank you sir.
और जिस तरह से आप एक मिसाल बन चुकी, बाकी महिलाओं के लिए क्या बोलेंगे आप?
ਮੈਂ ਯਹੀ ਬੋਲੂੰਗੀ ਕਿ ਆਪਣਾ ਪੈਸ਼ਨ ਫੋਲੋ ਕਰੋ ਤੇ ਮਿਹਨਤ ਕਰੋ, ਰੱਬ ਸੁਪਨੇ ਦਿਖਾਉਂਦਾ ਤੇ ਪੂਰੇ ਵੀ ਕਰਾਉਂਦਾ sir.
और देश की बेटियों के लिए, ये मेरी देश की बेटियों के लिए संदेश है कि हर एक Ground में जाए और अपना बेस्ट परफॉर्म करे।
Thank you, thank you.
बिल्कुल इनको जो बड़ा से बड़ा रिवार्ड होगा।
ਤੁਹਾਨੂੰ ਜਦੋਂ ਜਦੋਂ ਤੁਹਾਨੂੰ ਪਤਾ ਲੱਗਿਆ, ਤੁਹਾਨੂੰ ਜਦੋਂ ਜਿੱਤ ਦੀ ਮਹਿਸੂਸ ਹੋਈ ਕਿ ਹਾਂ ਤੁਸੀਂ ਮਿਹਨਤ ਕਰ ਰਹੇ ਹੋ ਤੇ ਅੱਜ ਜਿੱਤ ਮਿਲੀ ਹੈ, ਉਹ ਸਫ਼ਰ ਕਿਵੇਂ ਲੱਗਦਾ ਹੈ?
ਸਰ, ਹਲੇ ਤੱਕ ਅਸੀਂ ਇੰਨੇ ਬਿਜ਼ੀ ਰਹੇ ਹਾਂ, ਸਾਨੂੰ ਉਹ ਫੀਲਿੰਗ ਹਲੇ ਤੱਕ ਐਕਸੈਪਟ ਹੀ ਨਹੀਂ ਹੋਈ ਤੇ ਲਗਾਤਾਰ ਮੈਚ ਮੈਚ ਖੇਡਦੇ ਤੇ ਉਸ ਤੋਂ ਬਾਅਦ ਅਸੀਂ ਪ੍ਰਾਈਮ ਮਿਨਿਸਟਰ ਜੀ ਨੂੰ ਮਿਲਣਗੇ ਤੇ ਫਿਰ ਪ੍ਰੈਜ਼ੀਡੈਂਟ ਮੈਮ ਨੂੰ ਤੇ ਫਿਰ ਇੱਥੇ ਆਏ ਹਾਂ। ਅਸੀਂ ਹਾਰਡਲੀ ਮਤਲਬ ਸੁੱਤੇ ਹਾਂ ਤੇ ਵਧੀਆ ਲੱਗ ਰਿਹਾ ਸਰ ਬਹੁਤ ਜ਼ਿਆਦਾ।
ਕੀ ਲੱਗਦਾ ਕਿ ਪੂਰਨ ਤੌਰ ਤੇ ਕਾਮਯਾਬ ਹੋ ਗਏ ਹੋ ਜਾਂ ਕੁਝ ਹੋਰ ਹਜੇ ਕੁਝ ਬਾਕੀ ਹੈ, ਕੁਝ ਹੋਰ ਵੀ ਕਰਨਾ ਚਾਹੁੰਦੇ ਹੋ ਜਿਹੜਾ ਅੱਗੇ ਆਉਣ ਵਾਲੇ ਸਮੇਂ ਦੇ punjab ਨੂੰ ਮਿਲੂਗਾ?
ਸਰ, ਇਹ ਤਾਂ ਹਲੇ ਸ਼ੁਰੂਆਤ ਹੈ। ਮੈਂ ਤਾਂ ਇਹ ਕਹੂੰਗੀ ਕਿ ਸ਼ੁਰੂਆਤ ਹੈ। ਅਸੀਂ ਇਸ ਚੀਜ਼ ਦੀ ਆਦਤ ਪਾਣਾ ਚਾਹੁੰਦੇ ਹਾਂ ਜਿੱਤਣ ਦੀ, ਵਰਲਡ ਕੱਪ ਜਿੱਤਣ ਦੀ, ਵੱਡੇ ਵੱਡੇ ਇਵੈਂਟ ਜਿੱਤਣ ਦੀ, ਤੇ ਸਾਡਾ ਇਹ ਸ਼ੁਰੂਆਤ ਹੈ, ਅਸੀਂ ਇਹ ਰਸਤੇ ਚੱਲਣਾ ਚਾਹਾਂਗੇ ਸਰ।
ਸਾਡੇ ਨਾਲ ਮੰਤਰੀ Harpal ਜੀ ਮੌਜੂਦ ਹੈ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ punjab ਦੀ ਧੀਆਂ ਨੇ ਅੱਜ punjab ਦਾ ਪੂਰੇ ਭਾਰਤ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ?
ਅੱਜ punjab ਦੀਆਂ ਧੀਆਂ ਨੇ ਸਾਡਾ ਮਾਣ ਵਧਾਇਆ, punjab ਦਾ ਮਾਣ ਵਧਾਇਆ ਔਰ punjab ਨੂੰ ਦੁਨੀਆ ਦੇ ਨਕਸ਼ੇ ਤੇ ਦਿਖਾਇਆ ਕਿ ਕਿਸ ਤਰ੍ਹਾਂ ਸਾਡੀਆਂ ਤਿੰਨ ਧੀਆਂ ਜਿਹੜੀਆਂ ਨੇਗੀਆਂ ਉਹ ਦੇਸ਼ ਦੀ ਜਿਹੜੀ ਨੈਸ਼ਨਲ ਕ੍ਰਿਕਟ ਟੀਮ ਆ ਉਹਦੇ ਲਈ ਖੇਡੀਆਂ, ਕਪਤਾਨੀ ਕੀਤੀ ਔਰ ਸਭ ਤੋਂ ਵੱਧ ਸਕੋਰ ਬਣਾਏ ਔਰ ਜਿੱਤ ਕੇ ਅੱਜ ਵਾਪਸ ਪਰਤੀਆਂ। ਔਰ ਪਹਿਲੀ ਵਾਰ ਹੋਇਆ ਕਿ ਵੂਮਨ ਵਰਲਡ ਕੱਪ ਜਿਹੜਾ ਉਹ punjab ਦੀ ਹਿੰਦੁਸਤਾਨ ਦੀ ਝੋਲੀ 'ਚ ਪਿਆ ਗਾ। ਅੱਜ ਸਾਨੂੰ ਸਾਡੀਆਂ ਸਾਰੀਆਂ ਧੀਆਂ ਤੇ ਮਾਣ ਆ। ਮੈਂ ਅੱਜ ਦੇ ਦਿਨ ਤੇ ਵਿਸ਼ੇਸ਼ ਤੌਰ ਤੇ punjab ਨਹੀਂ ਪੂਰੇ ਦੇਸ਼ ਭਰ ਦੇ ਆ ਦੇਸ਼ ਭਰ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਪਣੀਆਂ ਧੀਆਂ ਨੂੰ ਖੇਡ ਦੇ ਮੈਦਾਨ 'ਚ ਲੈ ਕੇ ਜਾਓ, ਉਹ ਇਸ ਤਰ੍ਹਾਂ ਦੀ ਖੇਡ ਦਾ ਮੁਜ਼ਾਹਰਾ ਕਰਨਗੀਆਂ ਔਰ ਮਾਂ-ਬਾਪ ਦਾ ਵੀ ਨਾਮ ਉੱਚਾ ਹੋਊਗਾ ਔਰ ਦੇਸ਼ ਦਾ ਵੀ, ਸਟੇਟ ਦਾ ਵੀ ਉੱਚਾ ਹੋਊਗਾ।
ਇੱਕ ਗੱਲ, ਸੋ ਭਾਰਤੀ ਮਹਿਲਾ ਟੀਮ ਜਿਹੜੀ ਕ੍ਰਿਕਟ ਚੈਂਪੀਅਨਸ਼ਿਪ ਵਰਲਡ ਦੇ ਵਿੱਚ ਰਹੀ ਹੈ, ਉਹਨਾਂ ਦਾ ਜਿਹੜਾ ਇੱਥੇ ਸਵਾਗਤ ਕੀਤਾ ਜਾ ਰਿਹਾ Chandigarh ਏਅਰਪੋਰਟ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਟਰੱਕਾਂ ਦੇ ਉੱਤੇ ਕਹਿੰਦੇ ਪੰਜਾਬੀ ਜਿਹੜਾ ਵਿਰਸਾ ਹੈਗਾ ਉਹ ਪਹੁੰਚ ਚੁੱਕੇਗਾ। ਢੋਲ ਦੀ ਤਾਪ ਦੇ ਨਾਲ ਉਹ ਚੱਲ ਰਿਹਾ ਹੈਗਾ ਪੂਰੇ ਤਰੀਕੇ ਨਾਲ, ਪੂਰੀ ਜਸ਼ਨ ਮਨਾਇਆ ਜਾ ਰਿਹਾ, ਬੋਲੀਆਂ ਪਾਈ ਜਾ ਰਹੀਆਂ ਨੇਗੀਆਂ। ਤੁਸੀਂ ਦੇਖ ਸਕਦੇ ਹੋ ਨੌਜਵਾਨ, ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ ਸੱਜਣਾ। ਤੁਸੀਂ ਪੂਰੀ ਰੌਣਕ ਲੱਗੀ ਹੋਈ ਹੈ, ਤੁਸੀਂ ਪਿੱਛੇ ਦੇਖ ਸਕਦੇ ਹੋ ਬਹੁਤ ਵੱਡੀ ਤਾਦਾਦ ਦੇ ਵਿੱਚ ਪੂਰੇ punjab ਦੇ ਜਿਹੜੇ ਫੈਨਸ ਨੇ ਕ੍ਰਿਕਟ ਨੂੰ ਪਿਆਰ ਕਰਦੇ। ਸਭ ਤੋਂ ਵੱਡੀ ਖਾਸ ਗੱਲ ਅੱਜ ਇਹ ਵੱਡੀ ਹੋਈ ਹੈ ਕਿ ਇੱਕ ਮਹਿਲਾਵਾਂ ਜਿਹੜੀਆਂ ਚੈਂਪੀਅਨ ਬਣੀਆਂ ਨੇਗੀਆਂ, ਵਿਸ਼ਵ ਚੈਂਪੀਅਨ ਦੇ ਵਿੱਚ ਦਰਜ ਕੀਤੀ ਜਿੱਤ ਉਹਨਾਂ ਨੇ ਹਾਸਲ ਕੀਤੀ ਹੈਗੀ। ਦੁਨੀਆ ਸਵਾਗਤ ਕਰ ਰਹੀ ਹੈ ਉਹਨਾਂ ਦਾ। ਸਾਹਮਣੇ ਦੇਖ ਸਕਦੇ ਹੋ ਸਾਡੇ punjab ਦੇ ਫਾਈਨਾਂਸ ਮਿਨਿਸਟਰ Harpal Cheema ਜੀ ਉਹ ਮੌਜੂਦ ਨੇ ਉਹਨਾਂ ਲੜਕੀਆਂ ਦੇ ਨਾਲ। ਉਹ ਥਾਰ ਦੇ ਉੱਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਦੂਰੋਂ, ਨਾਲ Meet Hayer ਮੌਜੂਦ ਨੇਗੇ। ਸੋ punjab ਦੇ ਪੂਰੀ ਡੈਲੀਗੇਸ਼ਨ ਜਿਹੜੀ ਹੈਗੀ punjab ਦੀ ਆਮ ਆਦਮੀ ਪਾਰਟੀ ਵਿਸ਼ੇਸ਼ ਤੌਰ ਤੇ ਨਾਲ ਪਹੁੰਚੀ ਹੈਗੀ ਕਿ ਸਾਡੇ punjab ਦੀ ਵੱਡੀ ਭਾਰੀ ਜਿੱਤ ਹੋਈ ਹੈ, ਵੱਡੀ ਜਿੱਤ ਹੋਈ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਨਹੀਂ ਸਰ, thank you ਬੋਲਣਾ ਚਾਹੂੰਗੀ punjab ਸਰਕਾਰ ਕਾ, ਜਿਨ੍ਹਾਂ ਨੇ ਇੰਨਾ ਵਧੀਆ welcome ਕਰਿਆ ਸਾਡਾ। Thank you sir.
और जिस तरह से आप एक मिसाल बन चुकी बाकी महिलाओं के लिए, क्या बोलेंगे आप?
ਮੈਂ ਯਹੀ ਬੋਲੂੰਗੀ ਕਿ ਆਪਣਾ ਪੈਸ਼ਨ ਫੋਲੋ ਕਰੋ ਤੇ ਮਿਹਨਤ ਕਰੋ, ਰੱਬ ਸੁਪਨੇ ਦਿਖਾਉਂਦਾ ਤੇ ਪੂਰੇ ਵੀ ਕਰਾਉਂਦਾ sir.
और देश की बेटियों के लिए, ये मेरी देश की बेटियों के लिए संदेश है कि हर एक बेटी जो है Ground में जाए और अपना बेस्ट परफॉर्म करे।
Thank you, thank you.
ਬਿਲਕੁਲ इनको जो बड़ा से बड़ा रिवार्ड होगा।
ਤੁਹਾਨੂੰ ਜਦੋਂ ਤੁਹਾਨੂੰ ਪਤਾ ਲੱਗਿਆ, ਤੁਹਾਨੂੰ ਜਦੋਂ ਜਿੱਤ ਦੀ ਮਹਿਸੂਸ ਹੋਇਆ ਕਿ ਹਾਂ ਤੁਸੀਂ ਮਿਹਨਤ ਕਰ ਰਹੇ ਹੋ ਤੇ ਅੱਜ ਜਿੱਤ ਮਿਲੀ ਹੈ, ਉਹ ਸਫ਼ਰ ਕਿਵੇਂ ਲੱਗਦਾ ਹੈ?
ਸਰ, ਹਲੇ ਤੱਕ ਅਸੀਂ ਇੰਨੇ ਬਿਜ਼ੀ ਰਹੇ ਹਾਂ, ਸਾਨੂੰ ਉਹ ਫੀਲਿੰਗ ਹਲੇ ਤੱਕ ਐਕਸੈਪਟ ਹੀ ਨਹੀਂ ਹੋਈ ਤੇ ਲਗਾਤਾਰ ਮੈਚ ਮੈਚ ਖੇਡਦੇ ਤੇ ਉਸ ਤੋਂ ਬਾਅਦ ਅਸੀਂ ਪ੍ਰਾਈਮ ਮਿਨਿਸਟਰ ਜੀ ਨੂੰ ਮਿਲਣਗੇ ਤੇ ਫਿਰ ਪ੍ਰੈਜ਼ੀਡੈਂਟ ਮੈਮ ਨੂੰ ਤੇ ਫਿਰ ਇੱਥੇ ਆਏ ਹਾਂ। ਅਸੀਂ ਹਾਰਡਲੀ ਮਤਲਬ ਸੁੱਤੇ ਹਾਂ ਤੇ ਵਧੀਆ ਲੱਗ ਰਿਹਾ ਸਰ ਬਹੁਤ ਜ਼ਿਆਦਾ।
ਕੀ ਲੱਗਦਾ ਕਿ ਪੂਰਨ ਤੌਰ ਤੇ ਕਾਮਯਾਬ ਹੋ ਗਏ ਹੋ ਜਾਂ ਕੁਝ ਹੋਰ ਹਜੇ ਕੁਝ ਬਾਕੀ ਹੈ, ਕੁਝ ਹੋਰ ਵੀ ਕਰਨਾ ਚਾਹੁੰਦੇ ਹੋ ਜਿਹੜਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ punjab ਨੂੰ ਮਿਲੂਗਾ?
ਸਰ, ਇਹ ਤਾਂ ਹਲੇ ਸ਼ੁਰੂਆਤ ਹੈ। ਮੈਂ ਤਾਂ ਇਹ ਕਹੂੰਗੀ ਕਿ ਸ਼ੁਰੂਆਤ ਹੈ। ਅਸੀਂ ਇਸ ਚੀਜ਼ ਦੀ ਆਦਤ ਪਾਣਾ ਚਾਹੁੰਦੇ ਹਾਂ ਜਿੱਤਣ ਦੀ, ਵਰਲਡ ਕੱਪ ਜਿੱਤਣ ਦੀ, ਵੱਡੇ ਵੱਡੇ ਇਵੈਂਟ ਜਿੱਤਣ ਦੀ, ਤੇ ਸਾਡਾ ਇਹ ਸ਼ੁਰੂਆਤ ਹੈ, ਅਸੀਂ ਇਹ ਰਸਤੇ ਚੱਲਣਾ ਚਾਹਾਂਗੇ ਸਰ।
ਸਾਡੇ ਨਾਲ ਮੰਤਰੀ Harpal ਜੀ ਮੌਜੂਦ ਹੈ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ punjab ਦੀ ਧੀਆਂ ਨੇ ਅੱਜ punjab ਦਾ ਪੂਰੇ ਭਾਰਤ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ?
ਅੱਜ punjab ਦੀਆਂ ਧੀਆਂ ਨੇ ਸਾਡਾ ਮਾਣ ਵਧਾਇਆ, punjab ਦਾ ਮਾਣ ਵਧਾਇਆ ਔਰ punjab ਨੂੰ ਦੁਨੀਆ ਦੇ ਨਕਸ਼ੇ ਤੇ ਦਿਖਾਇਆ ਕਿ ਕਿਸ ਤਰ੍ਹਾਂ ਸਾਡੀਆਂ ਤਿੰਨ ਧੀਆਂ ਜਿਹੜੀਆਂ ਨੇਗੀਆਂ ਉਹ ਦੇਸ਼ ਦੀ ਜਿਹੜੀ ਨੈਸ਼ਨਲ ਕ੍ਰਿਕਟ ਟੀਮ ਆ ਉਹਦੇ ਲਈ ਖੇਡੀਆਂ, ਕਪਤਾਨੀ ਕੀਤੀ ਔਰ ਸਭ ਤੋਂ ਵੱਧ ਸਕੋਰ ਬਣਾਏ ਔਰ ਜਿੱਤ ਕੇ ਅੱਜ ਵਾਪਸ ਪਰਤੀਆਂ। ਔਰ ਪਹਿਲੀ ਵਾਰ ਹੋਇਆ ਕਿ ਵੂਮਨ ਵਰਲਡ ਕੱਪ ਜਿਹੜਾ ਉਹ punjab ਦੀ ਹਿੰਦੁਸਤਾਨ ਦੀ ਝੋਲੀ 'ਚ ਪਿਆ ਗਾ। ਅੱਜ ਸਾਨੂੰ ਸਾਡੀਆਂ ਸਾਰੀਆਂ ਧੀਆਂ ਤੇ ਮਾਣ ਆ। ਮੈਂ ਅੱਜ ਦੇ ਦਿਨ ਤੇ ਵਿਸ਼ੇਸ਼ ਤੌਰ ਤੇ punjab ਨਹੀਂ ਪੂਰੇ ਦੇਸ਼ ਭਰ ਦੇ ਆ ਦੇਸ਼ ਭਰ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਪਣੀਆਂ ਧੀਆਂ ਨੂੰ ਖੇਡ ਦੇ ਮੈਦਾਨ 'ਚ ਲੈ ਕੇ ਜਾਓ, ਉਹ ਇਸ ਤਰ੍ਹਾਂ ਦੀ ਖੇਡ ਦਾ ਮੁਜ਼ਾਹਰਾ ਕਰਨਗੀਆਂ ਔਰ ਮਾਂ-ਬਾਪ ਦਾ ਵੀ ਨਾਮ ਉੱਚਾ ਹੋਊਗਾ ਔਰ ਦੇਸ਼ ਦਾ ਵੀ, ਸਟੇਟ ਦਾ ਵੀ ਉੱਚਾ ਹੋਊਗਾ।
ਇੱਕ ਗੱਲ।